ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਸਾਢੇ ਸੱਤ ਮੀਟਰ ਆ। ਕੱਪੜਾ ਆਪਾਂ ਫੋਲ ਵਾਲ ਵਰਤਿਆ। ਜਿਹੜਾ ਆਪਾਂ ਪਹਿਲਾਂ ਲੜ ਲਾਉਣਾ, ਸੈੱਟ ਦੇ ਸੈਂਟਰ ਤੋਂ ਲੈ ਕੇ ਲੜ ਨੂੰ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਦੋ ਹੀ ਪੱਲੇ ਇਕੱਠੇ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰ ਲੈਣਾ ਹੈ ਤੇ ਫੋਲਡ ਕਰਕੇ ਅੱਧੀ ਅੱਧੀ ਗੱਲ ਢੱਕ ਕਿਹੜਾ ਲੜ ਨੂੰ ਤੇ ਮੋਟਾਈ 'ਚ ਕਰਕੇ ਤੇ ਸਾਫ਼ ਕਰਕੇ ਜਿਹੜਾ ਲੜ ਨੂੰ ਪ੍ਰੈਸ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਸੈੱਟ ਕਰਕੇ ਤੇ ਫਿਰ ਥੱਲੇ ਜਿਹੜਾ ਆਪਾਂ ਲੜ ਨੂੰ ਡਬਲ ਫੋਲਡ ਕਰਨਾ ਹੈ। ਡਬਲ ਫੋਲਡ ਕਰਕੇ ਤੇ ਉੱਤੋਂ ਵੀ ਜਿਹੜਾ ਲੜ ਨੂੰ ਡਬਲ ਫੋਲਡ, ਉੱਤੋਂ ਵੀ ਜਿਹੜਾ ਲੜ ਨੂੰ ਇੱਕ ਵਾਰ ਦੱਬ ਲੈਣਾ ਹੈ ਤਾਂ ਜਿਹੜਾ ਆਪਣਾ ਲੜ ਉੱਤੋਂ ਵੀ ਸੈੱਟ ਹੋ ਸਕੇ। ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਜਿੰਨਾ ਤੁਸੀਂ ਉਹਦਾ ਫਾਸਲਾ ਰੱਖਣਾ ਤੁਸੀਂ ਉਨਾ ਉਹਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਨਾਲ ਦੀ ਨਾਲ ਬਾਜ ਫੇਰ ਕੇ ਪਿੱਛੇ ਤੱਕ ਚੰਗੀ ਤਰ੍ਹਾਂ ਬਾਜ ਫੇਰ ਕੇ ਤੇ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਚੋਂ ਪਹਿਲੇ ਪੱਲੇ ਜ਼ਿਆਦਾ ਖੋਲ੍ਹ ਲੈਣਾ ਹੈ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਪਹਿਲੇ ਆਪਾਂ ਜਿਹੜਾ ਲੜ ਨੂੰ ਡਬਲ ਫੋਲਡ ਕਰਨਾ ਹੈ, ਫੋਲਡ ਕਰਕੇ ਤੇ ਉੱਤੇ ਜਿਹੜਾ ਲੜ ਨੂੰ ਦੱਬ ਕੇ ਤੇ ਜਿੰਨਾ ਆਪਾਂ ਦੂਜੇ ਲੜ ਦਾ ਫਾਸਲਾ ਰੱਖੀ ਜਾਂਦੇ, ਆਪਾਂ ਤੀਜੇ ਲੜ ਦਾ ਫਾਸਲਾ ਰੱਖ ਕੇ ਤੇ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਜ ਫੇਰ ਕੇ ਪਿੱਛੇ ਤੱਕ ਚੰਗੀ ਤਰ੍ਹਾਂ ਜਿਹੜਾ ਲੜ ਦੀ ਮੋਟਾਈ ਹੈ ਤੇ ਉਹਦੀ ਸਫਾਈ ਚੰਗੀ ਤਰ੍ਹਾਂ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਜਿਹੜੇ ਵੀ ਸਾਡੇ YouTube channel ਉੱਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋਵੇਂ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਉੱਤੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਤੇ ਤੇ ਫਿਰ ਥੱਲੇ ਉਹ ਜਿਹੜਾ ਵਾਧੂ ਦਾ ਕੱਪੜਾ ਉਹਨੂੰ ਆਪਾਂ ਥੱਲੇ ਇੱਕ ਵਾਰ ਥੱਲੇ ਖਿੱਚ ਕੇ ਤੇ ਚੰਗੀ ਤਰ੍ਹਾਂ ਜਿਹੜੇ ਉਸ ਵਿੱਚੋਂ ਵਾਲ ਕੱਢ ਕੇ ਤੇ ਜਿੰਨਾ ਆਪਾਂ ਤੀਜੇ ਲੜ ਦਾ ਫਾਸਲਾ ਰੱਖਿਆ, ਜਿੰਨਾ ਆਪਾਂ ਚੌਥੇ ਲੜ ਦਾ ਫਾਸਲਾ ਲੋਡ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਫਿਰ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਅਦ ਵਿੱਚ ਬਾਜ ਫੇਰ ਕੇ, ਜਿਹੜਾ ਤੁਸੀਂ ਬਾਜ ਉਹ ਪਹਿਲਾਂ ਵੀ ਫੇਰ ਸਕਦੇ ਹੋ, ਬਾਅਦ ਵਿੱਚ ਵੀ ਫੇਰ ਸਕਦੇ ਹੋ, ਇਹ ਤੁਹਾਡੇ ਡਿਪੈਂਡ ਹੈ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਤੇ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਆਪਾਂ ਬਾਜ ਫੇਰ ਲੈਣਾ ਤੇ ਉੱਤੇ ਜਿਹੜਾ ਸੈਟਿੰਗ ਨਾਲ ਦੀ ਨਾਲ ਕਰੀ ਜਾਣੀ ਹੈ। ਤੁਸੀਂ ਉੱਤੇ ਜਿਹੜਾ ਸੈਟਿੰਗ ਕਰ ਲਈ, ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪੱਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ ਹੈ ਤੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਉੱਤੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਤੇ ਚੰਗੀ ਤਰ੍ਹਾਂ ਸੈੱਟ ਕਰਕੇ ਫਿਰ ਥੱਲੇ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਾਂਗੇ ਤਾਂ ਜਿਹੜਾ ਆਪਣੇ ਉਸ ਵਿੱਚ ਉਹ ਚੰਗੀ ਤਰ੍ਹਾਂ ਵਾਲ ਨਿਕਲ ਜਾਣ। ਜੇ ਤੁਹਾਡਾ ਲੜ ਇੱਕ ਵਾਰ ਫੋਲਡ ਕਰੇ ਕਿ ਜਿਹੜਾ ਮੋਟਾਈ 'ਚ ਆ ਜਾਂਦਾ, ਤੁਸੀਂ ਉਸ ਨੂੰ ਉਸੇ ਤਰੀਕੇ ਨਾਲ ਲੋਡ ਕਰਕੇ ਲਗਾ ਸਕਦੇ ਹੋ। ਜੇ ਨਹੀਂ ਆਉਂਦਾ ਤਾਂ ਉਸ ਨੂੰ ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਪ੍ਰੈਸ ਕਰਕੇ ਤੇ ਨਾਲ ਦੀ ਨਾਲ ਜਿਹੜੀ ਆਪਾਂ ਬਾਕੀ ਪੱਗ ਦੀ ਸੈਟਿੰਗ ਕਰਕੇ ਤੇ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਨਾਲ ਦੀ ਨਾਲ ਜਿਹੜੀ ਆਪਾਂ ਸ਼ੇਪ ਉਹ ਜਿਹੜੀ ਆਪਾਂ ਬਣਾ ਲੈਣੀ ਹੈ। ਪੰਜਵੇਂ ਤੇ ਛੇਵੇਂ ਲੜ ਨਾਲ ਜਿਹੜੀ ਆਪਾਂ ਸ਼ੇਪ ਬਣਾਉਣੀ ਹੈ। ਜਿਹੜਾ ਹੁਣ ਆਪਾਂ ਲੜ ਲਾਏ ਸੀ, ਉਹਨਾਂ ਵਿੱਚ ਜਿਹੜਾ ਆਪਾਂ ਵਾਜ ਫੇਰਨਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਲੜਾਂ ਵਿੱਚ ਆਪਾਂ ਵਾਜ ਫੇਰ ਲੈਣਾ ਹੈ ਤੇ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਉਹ ਕਰ ਲੈਣੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ ਵਿੱਚ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ ਹੈ ਤੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ ਹੈ। ਕਈ ਵੀਰ ਕਮੈਂਟ ਕਰ ਦਿੰਦੇ ਆ ਬਈ ਜਿਹੜਾ ਆਪਣਾ ਕਲਗੀ ਲੜ ਆ ਉਹ ਅੱਖ ਤੋਂ ਵਾਰ-ਵਾਰ ਖਿਸਕੀ ਜਾਂਦਾ ਹੁੰਦਾ ਹੈ। ਉਸ ਉਸ ਪ੍ਰੋਬਲਮ ਦਾ ਹੱਲ ਇਹ ਆ ਬਈ ਜਿਹੜਾ ਆਪਾਂ ਚੌਥਾ ਤੇ ਪੰਜਵਾਂ ਤੇ ਛੇਵਾਂ ਲੜ ਆ ਉਹ ਅੱਖ ਤੱਕ ਖੋਲ੍ਹ ਕੇ ਲਗਾਉਣਾ ਹੈ ਤੇ ਫਿਰ ਆਪਣਾ ਜਿਹੜਾ ਉਹ ਕਲਗੀ ਲੜ ਉਹ ਅੱਖ ਤੋਂ ਖਿਸਕ ਖਿਸਕੂਗਾ ਨਹੀਂ। ਤੇ ਫਿਰ ਚੰਗੀ ਤਰ੍ਹਾਂ ਜਿਹੜਾ ਆਪਾਂ ਛੇਵੇਂ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਤੇ ਥੱਲਿਓਂ ਵੀ ਜਿਹੜਾ ਲੜ ਨੂੰ ਹਲਕਾ ਜਿਹਾ ਫੋਲਡ ਕਰਾਂਗੇ ਤਾਂ ਜਿਹੜਾ ਆਪਣਾ ਉੱਥੇ ਜਿਹੜਾ ਆਪਣਾ ਕਲਗੀ ਲੜ ਟਿਕ ਸਕੇ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਬਾਕੀ ਪੱਗ ਦੀ ਜਿਹੜੀ ਆਪਾਂ ਸੈਟਿੰਗ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਉਹਦਾ ਫਾਸਲਾ ਜਿਹੜਾ ਆਪਾਂ ਉਹ ਲੋਡ ਕਰਕੇ ਜਿਹੜਾ ਚੰਗੀ ਤਰ੍ਹਾਂ ਜਿਹੜੀ ਆਪਣੀ ਜਿਹੜੀ ਸ਼ੇਪ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ, ਜਿਹਦੀ ਆਪਾਂ ਨੋਕ ਤੋਂ ਚੌੜਾਈ ਰੱਖੀ ਸੀ ਹੁੰਦੀ ਉਹਦੀ ਗਾਹਾਂ ਜਾ ਕੇ ਚੌੜਾਈ ਵਧਾ ਦੇਣੀ ਹੈ। ਜੇ ਆਪਾਂ ਉਹਦੀ ਉਸ ਚੌੜਾਈ ਘਟਾ ਦਿੰਦੇ ਹਾਂ ਤਾਂ ਉੱਤੋਂ ਜਿਹੜੀ ਆਪਣੀ ਸ਼ੇਪ ਉਹ ਬੁਰੀ ਲੱਗਦੀ ਹੈ ਦੇਖਣ ਵਿੱਚ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਹੁਣ ਜਿਹੜੇ ਲੜ ਵਿੱਚ ਵਾਲ ਰਹਿ ਜਾਂਦੇ ਆ, ਉਹਨਾਂ ਨੂੰ ਉਹਦੇ ਵਿੱਚ ਆਪਾਂ ਜਿਹੜਾ ਵਾਲ ਫੇਰ ਕੇ ਤੇ ਲੜਾਂ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰ ਲੈਣਾ। ਤੇ ਜੇ ਕਿਸੇ ਲੜ ਦੀ ਜ਼ਿਆਦਾ ਮੋਟਾਈ ਰਹਿ ਜਾਂਦੀ ਆ, ਉਹਦੇ ਆਪਾਂ ਵਾਲ ਨਾਲ ਪ੍ਰੈਸ ਕਰਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਆਪਣੇ ਲੜ ਦੀ ਮੋਟਾਈ ਬਾਕੀ ਲੜਾਂ ਦੇ ਬਰਾਬਰ ਕਰ ਲੈਣੀ ਹੈ। ਤੇ ਬਾਕੀ ਪੱਗ ਦੀ ਵੀਡੀਓ ਸੈਟਿੰਗ ਕਰ ਲੈਣੀ ਹੈ। ਜਿਹੜਾ ਆਪਾਂ ਪੱਗ ਪੇ ਲਗਾਉਣਾ, ਨੱਕ ਦੇ ਵੀ ਜਿਹੜਾ ਆਪਾਂ ਪੱਗ ਪੇ ਲਗਾਉਣਾ, ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੀ ਥੋੜ੍ਹਾ ਆਪਾਂ ਗਾਹਾਂ ਕਰਕੇ ਤੇ ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੀ ਉਹਦੇ ਜਿਹੜੇ ਆਪਣੀ ਸੱਜੀ ਸਾਈਡ 'ਤੇ ਉੱਤੇ ਜਿਹੜੇ ਵਾਲ ਰਹਿੰਦੇ ਉਹਨਾਂ ਨੂੰ ਆਪਾਂ ਥੱਲੇ ਵੱਲ ਖਿੱਚ ਕੇ ਤੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਇੱਕ ਟਾਈਪ ਦੀ ਪੂਣੀ ਬਣਾ ਕੇ ਤੇ ਬੈਕ ਤੋਂ ਲੜ ਨੂੰ ਚੌੜਾਈ ਤੋਂ ਲਿਆ ਕੇ ਮੂਹਰੇ ਲਿਆ ਕੇ ਜਿਹੜੀ ਆਪਾਂ ਦੀ ਚੌੜਾਈ ਘਟਾ ਲੈਣੀ ਹੈ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ।
ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਉੱਤੋਂ ਉੱਤੋਂ ਤੋਂ ਥੱਲੇ ਇੱਕ ਇੱਕ ਵਾਰ ਫੋਲਡ ਕਰਾਂਗੇ ਤਾਂ ਜਿਹੜੇ ਆਪਣੇ ਉਸ ਵਿੱਚ ਵਲ ਨੇ ਉਹ ਨਿਕਲ ਜਾਣ। ਤੇ ਫਿਰ ਆਪਾਂ ਜਿਹੜੇ ਕਲਗੀ ਲੜ ਨੂੰ ਅੱਖ ਆਪਣੇ ਜਿਹੜਾ ਪਹਿਲਾ ਲੜ ਲਾਈ ਸੀ, ਜਿੰਨਾ ਆਪਾਂ ਅੱਖ 'ਤੇ ਰੱਖੇ ਓਨਾ ਹੀ ਆਪਾਂ ਕਲਗੀ ਲੜ ਨੂੰ ਅੱਖ 'ਤੇ ਰੱਖ ਕੇ ਤੇ ਉੱਤੇ ਜਿਹੜੇ ਵਲ ਰਹਿੰਦੇ ਆ ਉਹਨਾਂ ਨੂੰ ਆਪਾਂ ਬਾਹਰ ਨਾਲ ਕੱਢ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਪ੍ਰੈਸ ਕਰਨਾ ਹੈ। ਤੇ ਫਿਰ ਆਪਾਂ ਪੱਗ ਪਿੰਨ ਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਫੋਲਡ ਕਰਨਾ ਹੈ। ਜੇ ਤੁਹਾਡਾ ਲੜ ਛੋਟਾ ਰਹਿੰਦਾ, ਯਾਨੀ ਕਿ ਘੱਟ ਜਾਂਦਾ ਹੈ, ਤਾਂ ਤੁਸੀਂ ਉੱਤੇ ਇੱਕ ਜਾਂ ਦੋ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਪੱਗ ਪਿੰਨ ਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਫਰੰਟ ਵੱਲ ਫੋਲਡ ਕਰ ਦੇਣਾ। ਫੋਲਡ ਕਰਕੇ ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਉੱਤੇ ਜਿਹੜਾ ਇੱਕ ਵਾਰ ਦੱਬ ਕੇ ਫਿਰ ਗਾਹਾਂ ਜਾ ਕੇ ਫੈਲਾ ਦੇਣਾ ਹੈ ਲੜ ਨੂੰ। ਤੇ ਆਪਣੀ ਜਿਹੜੀ ਬਾਕੀ ਪੱਗ ਦੀ ਵੀਡੀਓ ਸੈਟਿੰਗ ਕਰ ਲੈਣੀ ਹੈ ਤੇ ਆਪਣੀ ਜਿਹੜੀ ਸ਼ੇਪ ਉਹ ਆਪਾਂ ਸੈੱਟ ਕਰ ਲੈਣੀ ਹੈ। ਤੇ ਬਾਕੀ ਪੱਗ ਦੀ ਵੀਡੀਓ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਹੁਣ ਜਿਹੜੀ ਆਪਾਂ ਬਾਕੀ ਪੱਗ ਦੀ ਸੈਟਿੰਗ ਕਰ ਲੈਣੀ ਹੈ ਤੇ ਜਿੱਥੋਂ ਕਿਤੇ ਵਲ ਰਹਿ ਜਾਂਦੇ ਉੱਥੇ ਆਪਾਂ ਬਾਈ ਫੇਰ ਕੇ ਆਪਣੇ ਵਲਾਂ ਨੂੰ ਕੱਢ ਲੈਣਾ ਹੈ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਈ ਸਿਰ ਦੇ ਸੈਂਟਰ ਚੋਂ, ਉਹਨੂੰ ਆਪਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਸਿਰ ਕਵਰ ਕਰਨਾ ਹੈ। ਤੇ ਜਿੱਥੋਂ ਕਿਤੋਂ ਸਿਰ ਨੰਗਾ ਰਹਿੰਦਾ ਉੱਥੋਂ ਆਪਾਂ ਡਬਲ ਸ਼ੀਸ਼ਾ ਦੇ ਕੇ ਜਿਹੜਾ ਆਪਣਾ ਉਂਗਲੀਆਂ ਨਾਲ ਮਹਿਸੂਸ ਕਰਕੇ ਜਿਹੜਾ ਆਪਣਾ ਸਿਰ ਕਵਰ ਕਰਨਾ ਹੈ। ਚੰਗੀ ਤਰ੍ਹਾਂ ਜਿਹੜਾ ਆਪਾਂ ਸਿਰ ਚੰਗੀ ਤਰ੍ਹਾਂ ਟਾਈਟ ਕਵਰ ਕਰ ਲੈਣਾ ਹੈ। ਜਿਹੜਾ ਬੈਕ ਦਾ ਲੜ ਲਾਉਣਾ ਅੱਧਾ ਸੱਜੇ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਤੇ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਫੈਲਾ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।